ਖੁੱਲਾ ਕਰੋ, ਮੈਂ ਵੇਹੜੇ ਦੀ ਮਾਲਕ, ਵੇਹੜਾ ਖੁੱਲਾ ਕਰੋ। ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ। ਗੋਡੇ ਗੋਡੇ ਘਾਹ ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ। ਕੌਣ ਦੀ
ਵੇਖਾਂ ਮਾਂ ਮੇਰੀ ਨੇ ਚਰਖਾ ਦਿੱਤਾ ਵਿੱਚ ਲਵਾਈਆਂ ਮੇਖਾਂ। ਮਾਂ ਮੇਰੀ ਦੀ ਯਾਦ ਆਵੇ, ਮੈਂ ਝੱਟ ਚਰਖੇ ਵੱਲ ਵੇਖਾਂ, ਚਰਖਾ ਚੰਨਣ ਦਾ ਚਾ ਚਰਖਾ ਨਾਲ ਚਰਖਾ।
ਆਪਣਾ ਪੁਰਾਣਾ ਆਪਣਾ ਵਿਰਾਸਤ ਆ, ਉਹ ਅ, ਆਪਾਂ ਕਹਦੇ ਅਲੋਪ ਹੋ ਜਾ ਰਹੀ ਹੈ।
ਹਾਂ।
ਉਹਦੇ ਬਾਰੇ ਤੁਸੀਂ ਦੱਸੋਗੇ, ਅਲੋਪ ਹੋਣ ਦਾ ਜਿਹੜਾ ਵੱਡਾ ਕਾਰਨ ਆ, ਉਹ ਕੀ ਹੈ?
ਵੱਡਾ ਕਾਰਨ ਇਹੀ ਹੈ ਕਿ ਜਿਹੜੇ ਅਸੀਂ ਜਿਹੜੇ ਹੈਗੇ, ਜਿਵੇਂ ਮੰਨ ਲਓ ਮੈਂ ਆ, ਮੈਂ ਆਪਣੇ ਬੱਚਿਆਂ ਨੂੰ ਅਗਰ ਨਹੀਂ ਸਿੱਖਿਆ ਦੇਵਾਂਗੀ, ਜੇ ਹੁਣ ਆਪਾਂ ਕਹੀਏ ਵੀ ਮੈਂ ਇੱਕ ਵਾਰੀ ਬੋਲ ਦਿੱਤਾ ਤਾਂ ਸਾਰੇ ਉਹਦੇ ਵਿੱਚ ਪਿੱਛੇ ਲੱਗ ਜਾਣਗੇ, ਨਹੀਂ, ਇਹ ਇਕੱਲੇ ਇਕੱਲੇ ਘਰ ਤੋਂ ਸ਼ੁਰੂ ਕਰਨਾ ਪਊਗਾ। ਅਸੀਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ, ਆਪਣੇ ਪੁਰਾਤਨ ਸੱਭਿਆਚਾਰ ਬਾਰੇ ਦੱਸਦੇ ਰਵਾਂਗੇ। ਚਰਖੇ ਹੈਗੇ, ਜਿਵੇਂ ਬ- ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਹੀ ਨਹੀਂ ਹੈਗਾ, ਉਹਨਾਂ ਨੂੰ ਤੰਦ ਹੀ ਨਹੀਂ ਕੱਤਣਾ ਆ ਰਿਹਾ। ਮੈਂ ਅੱਜ ਕੱਤਿਆ ਸੀ, ਤੁਸੀਂ ਦੇਖਿਆ ਹੋਊਗਾ, ਮੈਂ ਪੂਰਾ ਤੰਦ ਕ- ਪਾਇਆ ਹੋਇਆ ਸੀ।
ਪਾਣੀ ਨੀ ਮੈਨੂੰ ਆਵੇ।
ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ ਨੀ, ਅਸਾਂ ਕਿਹੜਾ ਨਿੱਤ ਆਉਣਾ, ਸਾਡਾ
ਵੱਜਿਆ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ ਨਿੱਤ ਆਉਣਾ।
ਆ ਟਿੱਕਾ ਹੋਣਾ ਵੇ ਤੂੰ ਕਰ ਲਾ।
ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ ਬਈ ਅਸਾਂ ਕਿਹੜਾ ਨਿੱਤ ਆਉਣਾ। ਸਾਡਾ ਵੱਜਿਆ ਸਬੱਬ ਨਾਲ ਗੇੜਾ ਬਈ ਅਸਾਂ ਕਿਹੜਾ ਨਿੱਤ ਆਉਣਾ।
ਉੱਠਾ ਨਹੀਂ ਕੁੜਦਾ ਜਦ ਹੁਣ ਆਪਾਂ ਗਿੱਧਾ ਪਾ ਕੇ ਗੀਤ ਬੋਲੀਆਂ ਬਹੁਤ ਗਾਲੀਆਂ।
ਟਿੱਕਾ ਪਹਿਲਾਂ ਕਿਵੇਂ ਲਿਓ ਆ ਤੁਹਾਡੀ ਆਹ ਤਾਂ ਪਾਈ ਨੀ ਵਧਾਣੀ ਆਹ ਤਾਂ ਬਈ ਆਈ ਫੋਟੋ ਲੈ ਲੈ।
ਆ ਇੱਕ ਹੀ ਬੰਨ੍ਹਦੇ ਆ ਉਹ।
ਪਿੰਡਾਂ ਵਾਲੀਆਂ ਤਾਂ ਸਵਾਰ ਕੇ ਪਾਇਆ ਕਰੋ, ਅਸੀਂ ਵੇਖ ਲਾ ਸਾਰੇ ਪੁਰਾਣੇ
ਆਏ ਮਗਰ ਨੂੰ ਫੜ ਲਓ, ਆਏ ਨੂੰ ਮਗਰ ਆ ਜਾਓ। ਚੱਕ ਮਗਰ ਅਮਨੇ ਆ ਜਾਓ ਇੱਧਰ।
ਵਾਲਾ ਤਾਰ ਕੱਢਦਾ ਦੁੱਧ ਰਿੰਨ ਕੇ ਕਾਂਗਰਾਂ ਵਾਲੀ ਬਈ ਕੈਂਠੇ ਵਾਲਾ ਤਾਰ ਕੱਢਦਾ।
ਆਹ ਤਾਂ ਚੱਲਦਾ ਨੀ ਕਰਕੇ ਫਿਰ ਕਰਾਂਗੇ। ਚਰਖਾ ਚੰਨਣ ਦਾ ਕਾਵਾ ਚਰਖਾ ਚੰਨਣ ਦਾ, ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਕਾਵਾ ਚਰਖਾ ਚੰਨਣ ਦਾ, ਨੀ ਪ੍ਰੀਤਾਂ ਨਾਲ ਚਰਖਾ ਚੰਨਣ ਦਾ। ਮਾਂ ਮੇਰੀ ਨੇ ਚਰਖਾ ਦਿੱਤਾ ਵਿੱਚ ਲਵਾਈਆਂ ਮੇਖਾਂ, ਮਾਂ ਮੇਰੀ ਨੇ ਚਰਖਾ ਦਿੱਤਾ ਵਿੱਚ ਲਵਾਈਆਂ ਮੇਖਾਂ। ਮਾਂ ਮੇਰੀ ਦੀ ਯਾਦ ਆਵੇ ਮੈਂ ਝੱਟ ਚਰਖੇ ਵੱਲ ਵੇਖਾਂ, ਚਰਖਾ ਚੰਨਣ ਦਾ ਕਾਵਾ ਚਰਖਾ ਨਾਲ ਚਰਖਾ ਚੰਨਣ ਦਾ, ਕਾਵਾ ਚਰਖਾ ਚੰਨਣ ਦਾ, ਵਈ ਵਾਹ ਵਈ ਚਰਖਾ ਚੰਨਣ ਦਾ। ਨੀ ਆ ਜਾ ਕੁੜੀਓ, ਨੀ ਮੇਰੇ ਪੇਕਿਆਂ ਦੇ ਪਿੰਡ ਤੀਆਂ ਲੱਗੀਆਂ ਨੇ, ਚੱਲੀਏ ਸਾਰੀਆਂ ਆਪਾਂ। ਚਲੋ ਚਲੋ ਸਾਰੀਆਂ ਰਲ ਮਿਲ ਕੇ ਗਿੱਧਾ ਪਾ ਲਈਏ, ਸਾਰੀਆਂ ਕੁੜੀਆਂ ਆਈਆਂ ਹੋਈਆਂ ਨੇ। ਚਲੋ ਨੀ ਭੈਣ ਖੇਡੋ ਚਰਖੇ ਇੱਥੇ ਖੜਾ ਕਰ ਦਿਓ ਤੇ ਆਪਾਂ ਗਿੱਧਾ ਪਾ ਲਈਏ ਸਾਰੀਆਂ ਨੇ।
ਲੱਗੀਆਂ ਜੋਰੋ ਜੋਰ ਲੱਗੀਆਂ ਤੀਆਂ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਦੋਵੇਂ ਨੱਚ ਲੋ, ਛੋਟੀ ਤੇ ਵੱਡੀ ਭੈਣ ਤੁਸੀਂ ਦੋਵੇਂ ਨੱਚ ਲੋ, ਛੋਟੀ ਤੇ ਵੱਡੀ ਭੈਣ ਤੁਸੀਂ ਦੋਵੇਂ ਨੱਚ
ਨੀ ਪਤਾ ਲੱਗ ਜੇ ਗਿੱਧੇ ਚ ਪੈਣਾ ਪੈਣਾ, ਨੀ ਪਤਾ ਲੱਗ ਜੇ ਗਿੱਧੇ ਚ ਪੈਣਾ ਪੈਣਾ, ਨੀ ਪਤਾ ਲੱਗ ਜੇ ਗਿੱਧੇ ਚ ਪੈਣਾ ਪੈਣਾ।
ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਨੱਚਣ ਵਾਲੇ ਦੀ ਅੱਧੀ ਨਰੰਦੀ, ਗਾਉਣ ਵਾਲੇ ਦੀ ਲੰਦੀ, ਗਾਉਣ ਵਾਲੇ ਦਾ ਮੂੰਹ ਨੀ ਤੇਰੀ ਲੋ ਵਰਗੀ,
ਸੁਰਮੇ ਦਾ ਪਾਉਣਾ ਨੀ ਤੇਰੀ ਲੋ ਵਰਗੀ, ਸੁਰਮੇ ਦਾ ਪਾਉਣਾ ਨੀ ਤੇਰੀ ਲੋ ਵਰਗੀ, ਸੁਰਮੇ ਦਾ ਪਾਉਣਾ ਨੀ ਤੇਰੀ ਲੋ ਵਰਗੀ, ਸੁਰਮੇ ਦਾ ਪਾਉਣਾ ਨੀ ਤੇਰੀ ਲੋ ਵਰਗੀ।
ਨੱਚਣ ਵਾਲੀ ਖੱਦ ਲਾ ਦਈਏ, ਤੈਥੋਂ ਨੱਚਿਆ
ਨਾ ਜਾਵੇ ਭਾਰੇ ਕੱਦ ਵਾਲੀਏ, ਤੈਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ, ਤੈਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ।
ਕਰੇ
ਭਾਦੋ ਚੰਦਰੀ ਵਿਛੋੜੇ ਪਾਵੇ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ ਸੌਣ ਵੀਰ ਇਕੱਠੀਆਂ ਕਰੇ।
ਸਾਉਣ ਦੇ ਮਹੀਨੇ ਜੀ ਨਾ ਕਰਦਾ ਵੰਗਾਂ ਪਾਉਣ ਨੂੰ,
ਸਾਉਣ ਦੇ ਮਹੀਨੇ ਜੀ ਨਾ ਕਰਦਾ ਵੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ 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 ਨੂੰ।
ਸਾਉਣ ਦੇ ਮਹੀਨੇ ਜੀ ਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ
ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ। ਜੋਰੋ ਜੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਦੀਆਂ, ਜੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਦੀਆਂ, ਜੋਰ ਲੱਗੀਆਂ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਬਹੁਤਾ ਬੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਵੇ ਲਾਵੇ ਘਰ ਦਾ ਨੀ, ਜਦੋਂ ਲੜਦਾ ਤੇ ਲਾਵੇ ਲਾਵੇ ਘਰ ਦਾ ਨੀ, ਜਦੋਂ ਲੜਦਾ ਤੇ ਲਾਵੇ।
ਤੇਰੇ ਜਿਹੇ ਨੂੰ
ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਜੇ ਜੀ ਜੱਟ ਸਾਨੂੰ ਵੰਗਾਂ ਚੜਾਉਣੀਆਂ, ਜੇ ਜੀ ਜੱਟ ਸਾਨੂੰ ਵੰਗਾਂ ਚੜਾਉਣੀਆਂ, ਵੰਗਾਂ ਚੜਾ ਦੇ ਕਾਲੀਆਂ, ਅਸੀਂ ਅਸਲਾ ਮਲੰਗਾਂ ਦੀਆਂ ਸਾਲੀਆਂ ਏ, ਅਸੀਂ ਅਸਲਾ ਮਲੰਗਾਂ ਦੀਆਂ ਸਾਲੀਆਂ ਏ।
ਹਾਂਜੀ ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ RKS tv ਦੇ ਪੇਜ ਨੂੰ ਦੇਖ ਰਹੇ ਹੋ। ਅ, ਅੱਜ ਜੀਦਾ ਪਿੰਡ ਦੀ ਆਪਾਂ ਗੱਲ ਕਰਾਂਗੇ। ਜੀਦਾ ਪਿੰਡ ਦੇ ਵਿੱਚ ਤੀਆਂ ਦਾ ਜਿਹੜਾ ਮੇਲਾ ਉਹ ਆਯੋਜਿਤ ਕੀਤਾ ਗਿਆ। ਅੱਜ ਮੇਲੇ ਦਾ ਲਾਸਟ ਦਿਨ ਆ ਤੇ ਪਿੰਡ ਦੀਆਂ ਸੂਝਵਾਨ ਔਰਤਾਂ ਸਾਡੇ ਨਾਲ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਇਹ ਪ੍ਰੋਗਰਾਮ ਉਹਨਾਂ ਨੇ ਉਲੀਕਿਆ ਤੇ ਉਹਦੇ ਵਿੱਚ ਉਹਨਾਂ ਨੇ ਕਿਹੜੀਆਂ-ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਤੇ ਕੀ ਉਹਨਾਂ ਦਾ ਸ਼ੌਂਕ ਰਿਹਾ, ਕਿਉਂਕਿ ਮੋਬਾਇਲ ਦਾ ਯੁੱਗ ਆ। ਮੋਬਾਇਲ ਦੇ ਯੁੱਗ ਵਿੱਚ ਹਰ ਔਰਤਾਂ ਮੋਬਾਇਲ ਦੇ ਪ੍ਰਤੀ ਆਪਣਾ ਸੁਝਾਅ ਦੇ ਰਹੀਆਂ, ਪਰ ਜਿਹੜੀਆਂ ਪਿੰਡ ਦੀਆਂ ਸੂਝਵਾਨ ਔਰਤਾਂ ਅ, ਇਹਨਾਂ ਨੇ ਜਿਹੜਾ ਇਹ ਤੀਆਂ ਦਾ ਪ੍ਰੋਗਰਾਮ ਆਯੋਜਿਤ ਕੀਤਾ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਅ, ਜਿੱਦਾਂ ਆਪਾਂ ਦੇਖ ਰਹੇ ਹਾਂ ਵੀ ਅ, ਜਿਹੜਾ ਮੋਬਾਇਲ ਦਾ ਜ਼ਮਾਨਾ, ਮੋਬਾਇਲ ਦੇ ਜ਼ਮਾਨੇ ਦੇ ਵਿੱਚ ਹਰ ਔਰਤ ਮੋਬਾਇਲ ਪ੍ਰਤੀ ਆਪਣਾ ਸੁਝਾਅ ਦੇ ਰਹੀ ਹੈ, ਪਰ ਤੁਸੀਂ ਜਿਹੜਾ ਇਹ ਪਿੰਡ ਜੀਦੇ ਵਿੱਚ ਅ, ਜਿਹੜਾ ਇਹ ਤੀਆਂ ਦਾ ਜਿਹੜਾ ਮੇਲਾ ਆਯੋਜਿਤ ਕੀਤਾ, ਇਹਦੇ ਬਾਰੇ ਦੱਸੋ ਵੀ ਇਹ ਤੁਹਾਨੂੰ ਕਿਵੇਂ ਲੱਗ ਰਿਹਾ?
ਹਾਂਜੀ, ਮੈਂ ਸੁਰਿੰਦਰ ਕੌਰ, ਪਰ ਪੇਕਿਆਂ ਦਾ ਪਿੰਡ ਮੇਰਾ ਲਾੜ ਦਾ ਜਿਹੜਾ ਸ਼ਾਂਤੀ ਹੈ, ਤਾਂ ਮੈਂ ਆਪਣੇ ਆਪ ਨੂੰ ਸ਼ਾਂਤੀ ਕਿਉਂ ਕਹਿ ਕੇ ਮੈਂ ਅੱਜ ਪੇ- ਪੇਕੇ ਪਿੰਡ ਆਪਣੇ ਤੀਆਂ ਦੇਖਣ ਆਈ ਹੋਈ ਹਾਂ।
ਜੀ।
ਭਾਬੀਆਂ ਦੇ ਸੱਦੇ ਤੇ। ਮੈਂ ਕਹਿੰਦੀ ਹਾਂ ਮੇਰੀਆਂ ਭਾਬੀਆਂ ਜਿਉਂਦੀਆਂ ਰਹਿਣ। ਮੇਰੀ ਆਪਣੀ ਭਾਬੀ ਹੈ ਜਿਹੜੀ ਉਹ ਮਤਲਬ ਵਿਦੇਸ਼ਾਂ ਦੀ ਧਰਤੀ ਤੇ ਬੈਠੀ ਹੈ, ਪਰ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈਗਾ ਵੀ ਮੇਰੀਆਂ ਚਾਚੀਆਂ ਤਾਈਆਂ ਦੀਆਂ ਜਿਹੜੀਆਂ ਨੂੰਹਾਂ ਮੇਰੀਆਂ ਭਾਬੀਆਂ ਨੇ, ਮੇਰੀਆਂ ਚਾਚੀਆਂ ਤਾਈਆਂ ਨੇ, ਉਹਨਾਂ ਨੇ ਮੈਨੂੰ ਅੱਜ ਇਸ ਛੋਟੇ ਜਿਹੇ ਸੱਦੇ ਤੇ ਜਿਹੜੇ ਉਹਨਾਂ ਦੇ ਮੈਂ ਇੱਥੇ ਪਹੁੰਚੀ ਹਾਂ, ਤਾਂ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ। ਮੈਂ ਇੱਕ ਗੱਲ ਕਰਾਂਗੀ, ਤੀਆਂ ਜਿਹੜਾ ਸ਼ਬਦ ਹੈ, ਤੀਆਂ ਧੀਆਂ ਤੋਂ ਹੀ ਬਣਿਆ ਹੈ।
ਜੀ।
ਜੇ ਧੀਆਂ ਹੈ ਤਾਂ ਹੀ ਤੀਆਂ ਹੈ। ਜਿਸ ਘਰ ਧੀਆਂ ਹੋਣਗੀਆਂ ਜਾਂ ਜਿਸ ਪਿੰਡ ਵਿੱਚ ਧੀਆਂ ਹੋਣਗੀਆਂ, ਉੱਥੇ ਹੀ ਤੀਆਂ ਲੱਗਣਗੀਆਂ। ਤਾਂ ਮੈਂ ਅੱਜ ਮਤਲਬ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਮੈਂ ਆਪਣੇ ਪੇਕੇ ਪਿੰਡ ਆ ਕੇ ਮੈਂ ਤੀਆਂ ਦੇਖ ਰਹੀ ਹਾਂ। ਤਾਂ ਇਹ ਮੈਂ ਇੱਕ ਤਾਂ ਕਹਿਣਾ ਚਾਹੂੰਗੀ ਕਿ ਅੱਜ ਕੱਲ੍ਹ ਜਿਹੜੇ ਨਵੇਂ ਪੀੜ੍ਹੀ ਦੇ ਬੱਚੇ ਨੇ, ਉਹ ਮਤਲਬ ਵੀ ਸ- ਜਿਹੜੇ ਹੈਗੇ ਆ ਆਪਣਾ ਤੁਸੀਂ ਲਾ ਲਓ ਵੀ ਬਾਹਰ ਦੇ ਜਿਹੜੇ ਸੱਭਿਆਚਾਰ ਹੈਗਾ, ਜਿਹੜਾ ਪੱਛਮੀ ਸੱਭਿਆਚਾਰ ਆ, ਉਹਦੇ ਨਾਲ ਜੁੜਦੇ ਜਾ ਰਹੇ ਆ।
ਜੀ।
ਪਰ ਮੈਂ ਇੱਥੇ ਦੇਖ ਰਹੀ ਹਾਂ, ਤੁਸੀਂ ਵੀ ਦੇਖ ਰਹੇ ਆ ਕਿ ਇਹ ਪਿੜਾਂ ਦੇ ਵਿੱਚ ਤੀਆਂ ਲੱਗੀਆਂ ਜਿਵੇਂ ਪਹਿਲਾਂ ਲੱਗਦੀਆਂ ਹੁੰਦੀਆਂ ਸੀਗੀਆਂ।
ਬਿਲਕੁਲ।
ਕੁਛ ਟਾਈਮ ਸੀਗਾ ਵਿੱਚ ਦੀ ਕਿ ਇਹ ਚੀਜ਼ਾਂ ਜਿਹੜੀਆਂ ਅਲੋਪ ਹੋ ਰਹੀਆਂ ਸੀਗੀਆਂ, ਕਿਉਂਕਿ ਮਤਲਬ ਕੁਛ ਆਪਣੇ ਮਤਲਬ ਪੰਜਾਬ ਦੇ ਹਾਲਾਤ ਇੱਦਾਂ ਦੇ ਸੀਗੇ, ਡਰਦੇ ਸੀ ਲੋਕ, ਆਪਣੀਆਂ ਕੁੜੀਆਂ ਨੂੰ ਬਾਹਰ ਨਹੀਂ ਸੀ ਕੱਢਦੇ।
ਹੂੰ ਹੂੰ
ਪਰ ਮੈਂ ਹੁਣ ਦੇਖਦੀ ਹਾਂ ਕਿ ਵੀ ਜਿਵੇਂ ਜਿਵੇਂ ਅਸੀਂ ਵੀ ਉਪਰਾਲੇ ਕਰ ਰਹੇ ਹਾਂ, ਮੈਂ ਵੀ ਮਾਲਵਾ ਹੈਰੀਟੇਜ ਦੇ ਨਾਲ ਜੁੜੀ ਹੋਈ ਹਾਂ, ਬਹੁਤ ਦੇਰ ਤੋਂ ਮੈਂ ਸ- ਸੱਭਿਆਚਾਰ ਦੇ ਵਿੱਚ ਮਤਲਬ ਵੀ ਆਪਣਾ ਜਿਹੜਾ ਰੋਲ ਨਿਭਾ ਰਹੀ ਹਾਂ।
ਜੀ ਜੀ
ਅਸੀਂ ਬਠਿੰਡਾ ਦੇ ਵਿੱਚ ਵੀ ਤੀਆਂ ਲਾਉਂਦੇ ਹੈਗੇ, ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਸਾਡਾ ਵੀ ਇੱਕ ਇਹ ਛੋਟਾ ਜਿਹਾ ਉਪਰ- ਉਪਰਾਲਾ, ਮੈਂ ਵੀ ਬਠਿੰਡਾ ਤੋਂ ਚੱਲ ਕੇ ਇੱਥੇ ਆਈ ਹਾਂ, ਤੇ ਵੀ ਜੇ ਅਸੀਂ ਨਹੀਂ ਮਤਲਬ ਇਸ ਆਪਣੇ ਵਿਰਸੇ ਨੂੰ ਸੰਭਾਲਾਂਗੇ ਤਾਂ ਫਿਰ ਕੌਣ ਸੰਭਾਲੂਗਾ?
ਜੀ, ਅ, ਬਿਲਕੁਲ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹ ਅਲੋਪ ਹੋ ਰਿਹਾ ਹਨਾ ਤੀਆਂ ਦਾ ਮੇਲਾ, ਤੇ ਤੁਸੀਂ ਇੱਥੇ ਆਯੋਜਿਤ ਕੀਤਾ, ਤੁਹਾਨੂੰ ਕਿਵੇਂ ਲੱਗ ਰਿਹਾ ਵੀ ਅ, ਵਧੀਆ ਲੱਗ ਰਿਹਾ ਵੀ ਸਾਰੇ ਸਾਰਿਆਂ ਨੂੰ ਇਦਾਂ ਹੀ ਕਰਨਾ ਚਾਹੀਦਾ?
ਹਾਂ, ਮੈਂ ਇਹੀ ਗੱਲ ਕਹਾਂਗੀ, ਵੈਸੇ ਸਮੇਂ ਦੇ ਅਨੁਸਾਰ ਮੈਂ ਕਹਿੰਦੀ ਹਾਂ ਸਮੇਂ ਦੀ ਮੰਗ ਵੀ ਹੈ ਵੀ ਥੋੜ੍ਹਾ ਬਹੁਤਾ ਚੇਂਜਸ ਜਿਹੜੀਆਂ ਹੋ ਰਹੀਆਂ ਨੇ, ਬੱਚੇ ਜਿਵੇਂ ਡੀਜੇ ਦੇ ਉੱਤੇ ਨੱਚਦੇ ਨੇ, ਹੋਣਾ ਚਾਹੀਦਾ ਕੁਛ ਚੇਂਜਸ ਵੀ ਜ਼ਰੂਰੀ ਹੈ, ਕਿਉਂਕਿ ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਹੈਗਾ, ਕਿਉਂਕਿ ਹੌਲੀ ਹੌਲੀ ਸਮੇਂ ਦੇ ਮੁਤਾਬਕ ਆਪਾਂ ਸਮਾਂ ਬਦਲਦਾ ਜਾ ਰਿਹਾ। ਪਰ ਇਹ ਨਾ ਕਰੀਏ ਕਿ ਅਸੀਂ ਆਪਣੇ ਵਿਰਸੇ ਨੂੰ ਹੀ ਭੁੱਲ ਜਾਈਏ।
ਜੀ, ਜਿਹੜਾ ਆਪਣਾ ਪੁਰਾਣਾ ਆਪਣਾ ਵਿਰਾਸਤ ਆ ਉਹ ਅ, ਆਪਾਂ ਕਹਦੇ ਅਲੋਪ ਹੋ ਜਾ ਰਹੀ ਹੈ, ਉਹਦੇ ਬਾਰੇ ਤੁਸੀਂ ਦੱਸੋ ਵੀ ਅਲੋਪ ਹੋਣ ਦਾ ਜਿਹੜਾ ਵੱਡਾ ਕਾਰਨ ਆ ਉਹ ਕੀ ਹੈ?
ਅਸੀਂ ਆਪਣੇ ਹਾਂ, ਵੱਡਾ ਕਾਰਨ ਇਹੀ ਹੈ ਕਿ ਜਿਹੜੇ ਅਸੀਂ ਜਿਹੜੇ ਹੈਗੇ, ਜਿਵੇਂ ਮੰਨ ਲਓ ਮੈਂ ਆ, ਮੈਂ ਆਪਣੇ ਬੱਚਿਆਂ ਨੂੰ ਅਗਰ ਨਹੀਂ ਸਿੱਖਿਆ ਦੇਵਾਂਗੀ, ਜੇ ਹੁਣ ਆਪਾਂ ਕਹੀਏ ਵੀ ਮੈਂ ਇੱਕ ਵਾਰੀ ਬੋਲ ਦਿੱਤਾ ਤਾਂ ਸਾਰੇ ਉਹਦੇ ਵਿੱਚ ਪਿੱਛੇ ਲੱਗ ਜਾਣਗੇ, ਨਹੀਂ, ਇਹ ਇਕੱਲੇ ਇਕੱਲੇ ਘਰ ਤੋਂ ਸ਼ੁਰੂ ਕਰਨਾ ਪਊਗਾ। ਅਸੀਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ, ਆਪਣੇ ਪੁਰਾਤਨ ਸੱਭਿਆਚਾਰ ਬਾਰੇ ਦੱਸਦੇ ਰਵਾਂਗੇ। ਚਰਖੇ ਹੈਗੇ, ਜਿਵੇਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਹੀ ਨਹੀਂ ਹੈਗਾ, ਉਹਨਾਂ ਨੂੰ ਤੰਦ ਹੀ ਨਹੀਂ ਕੱਤਣਾ ਆ ਰਿਹਾ। ਮੈਂ ਅੱਜ ਕੱਤਿਆ ਸੀ, ਤੁਸੀਂ ਦੇਖਿਆ ਹੋਊਗਾ ਮੈਂ ਪੂਰਾ ਤੰਦ ਪਾਇਆ ਉਸੇ ਤਰ੍ਹਾਂ, ਕਿਉਂਕਿ ਮੈਂ ਖੁਦ ਮਤਲਬ ਆਪਣਾ ਜਿਹੜਾ ਮੇਰਾ ਦਾਜ ਹੈ ਮੈਂ ਖੁਦ ਆਪ ਬਣਾਇਆ।
ਬਿਲਕੁਲ ਬਿਲਕੁਲ। ਜੀ
ਅਸੀਂ ਆਪੇ ਮਤਲਬ ਸਾਰੀਆਂ ਭੈਣਾਂ ਰਲ ਮਿਲ ਕੇ ਅਸੀਂ ਇਹੋ ਕੰਮ ਕਰਦੀਆਂ ਰਹੀਆਂ। ਇਸੇ ਤਰ੍ਹਾਂ ਹੀ ਪਤਾ ਕੀ ਸੀਗਾ ਇਹਦੇ ਵਿੱਚ, ਹੁਣ ਜਿਵੇਂ ਬੱਚੇ ਅੱਜ ਅੱਜ ਕੱਲ੍ਹ ਜਿੰਮ ਜਾਂਦੇ ਆ, ਜਿੰਮ ਹੈ ਸਮੇਂ ਦੀ ਲੋੜ ਹੈ, ਪਰ ਪਹਿਲਾਂ ਸਾਨੂੰ ਜਿੰਮ ਜਾਣ ਦੀ ਵੀ ਲੋੜ ਨਹੀਂ ਪੈਂਦੀ ਸੀ। ਤੁਸੀਂ ਦੇਖ ਰਹੇ ਹੋ ਮੈਂ ਅੱਜ ਸੱਠ ਸਾਲ ਤੋਂ ਅਬਵ ਸੱਠ ਸਿਕਸਟੀ ਹਾਂ ਮੈਂ।
ਬਿਲਕੁਲ।
ਤਾਂ ਮੈਂ ਮਤਲਬ ਵੀ ਕੋਈ ਮਤਲਬ ਜਿੰਮ ਨਹੀਂ ਜਾਂਦੀ, ਕੁਛ ਨਹੀਂ ਕਰਦੀ, ਮੈਂ ਉਸੇ ਤਰ੍ਹਾਂ ਹੀ ਆਪਣੇ ਜਿਹੜੇ ਘਰਾਂ ਦੇ ਕੰਮਾਂ ਨਾਲ ਜੁੜੀ ਹੋਈ ਹਾਂ। ਤਾਂ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਵਾਂਗੀ ਕਿ ਆਪਣੇ ਸੱਭਿਆਚਾਰ ਦੇ ਨਾਲ ਜੁੜੋ, ਆਪਣੇ ਜਿਹੜੇ ਘਰ ਦੇ ਕੰਮ ਆਪਾਂ ਖੁਦ ਕਰੀਏ ਤਾਂ ਆਪਾਂ ਨੂੰ ਜਿੰਮ ਜਾਣ ਦੀ ਲੋੜ ਨਹੀਂ ਪੈਂਦੀ, ਉਹਦੇ ਨਾਲ ਆਪਣੀ ਵਰਜਿਸ਼ ਹੋ ਰਹੀ ਹੈ।
ਜੀ
ਤਾਂ ਆਪਣੇ ਜਿਹੜੇ ਸਰੀਰ ਹੈ ਤੰਦਰੁਸਤ ਰਹਿਣਗੇ। ਤਾਂ ਉਹ ਵੀ ਉਸੇ ਤਰ੍ਹਾਂ ਜੇ ਅਸੀਂ ਦੁੱਧ ਰਿੜਕਾਂਗੇ ਤਾਂ ਸਾਡੀ ਜਿਹੜੀ ਆ ਬਾਹਾਂ ਦੀ ਆਪਣੇ ਆਪ ਹੀ ਵਰਜਿਸ਼ ਹੋਣੀ ਹੈ।
ਬਿਲਕੁਲ ਬਿਲਕੁਲ
ਪਰ ਅੱਜ ਕੱਲ੍ਹ ਦੇ ਬੱਚੇ ਕੀ ਕਰਦੇ, ਉਹ ਕਹਿੰਦੇ ਵੀ ਅਸੀਂ ਤਾਂ ਮੱਝਾਂ ਗਾਵਾਂ ਰੱਖਣੀਆਂ ਹੀ ਨਹੀਂ, ਵਹੁਟੀਆਂ ਵੀ ਇਹੀ ਗੱਲ ਕਹਿੰਦੀਆਂ ਨੇ ਆ ਕੇ।
ਬਿਲਕੁਲ।
ਪਰ ਨਹੀਂ, ਮੈਂ ਨਹੀਂ ਇਹ ਸੋ ਕਹਿੰਦੀ, ਮੈਂ ਕਹਿੰਦੀ ਆਪਣੇ ਕੰਮ ਦੇ ਨਾਲ ਜੁੜੋ, ਕੰਮ ਹੀ ਆਪਣਾ ਕਰਮ ਹੈ।
ਅੱਛਾ, ਇੱਕ ਲਾਸਟ ਸਵਾਲ ਆਪਾਂ ਤੁਹਾਨੂੰ ਇਹ ਪੁੱਛਾਂਗੇ ਵੀ ਜਿੱਦਾਂ ਆਪਾਂ ਆ ਮੇਲਾ ਅੱਜ ਦੇਖ ਰਹੇ ਹਾਂ, ਤੁਸੀਂ ਕੀ ਇਹਨਾਂ ਨੂੰ ਸੰਦੇਸ਼ ਦੇ ਕੇ ਜਾਓਗੇ ਕਿ ਹਰ ਸਾਲ ਹੀ ਇੱਦਾਂ ਆਪਾਂ ਤੀਆਂ ਦਾ ਮੇਲਾ ਲਵਾ ਸਕਦੇ?
ਹਾਂਜੀ, ਹਾਂ, ਤੀਆਂ ਬਿਲਕੁਲ ਇਸ ਤਰ੍ਹਾਂ ਲੱਗਣੀਆਂ ਚਾਹੀਦੀਆਂ ਨੇ। ਮੈਂ ਤਾਂ ਆਪਣੇ ਭਰਾਵਾਂ ਨੂੰ, ਆਪਣੇ ਸਾਰੇ, ਤੁਸੀਂ ਮੇਰੇ ਭਤੀਜੇ ਹੋ, ਸਾਰਿਆਂ ਨੂੰ ਮੈਂ ਇਹੀ ਵਧਾਈ ਦਿੰਦੀ ਹਾਂ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਕਿ ਸਾਨੂੰ ਮਤਲਬ ਵੀ ਬੁਲਾਇਆ ਹੈਗਾ।
ਬਿਲਕੁਲ
ਭੂਆ ਲੱਗਦੀ ਹਾਂ ਮੈਂ ਤੁਹਾਡੀ, ਹੈ ਨਾ?
ਜੀ ਜੀ ਹਾਂਜੀ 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 ਬਿਲਕੁਲ।
ਤਾਂ ਭੂਆ ਆ ਰਹੀਆਂ ਨੇ, ਸਾਰੀਆਂ ਕੁੜੀਆਂ ਆ ਰਹੀਆਂ ਨੇ, ਆਹ ਕੁੜੀਆਂ ਆਈਆਂ ਨੇ, ਮੇਰੇ ਖਿਆਲ ਦੇ ਵਿੱਚ ਇਹ ਵੀ ਕਹਿੰਦੀ ਮੈਂ ਪਹਿਲੀ ਵਾਰ ਤੀਆਂ ਦੇਖੀਆਂ ਨੇ, ਹੈ ਨਾ?
ਅੱਛਾ ਅੱਛਾ, ਠੀਕ
ਤਾਂ ਇਸ ਕਰਕੇ ਜੇ ਬੱਚੇ ਇਸ ਤਰ੍ਹਾਂ ਤੀਆਂ ਦੇ ਵਿੱਚ ਆਪਣੇ ਘਰੇ ਆਉਂਦੇ ਰਹਿਣਗੇ ਤਾਂ ਜਿਵੇਂ ਤੁਸੀਂ ਕਹਿ ਦਿੰਦੇ ਆ ਨਾ ਵੀ ਅੱਗੇ ਕਹਿੰਦੇ ਸੀਗੇ ਵੀ ਕੁੜੀਆਂ ਸੰਧਾਰੇ ਆ ਜਿਹੜੇ, ਸੰਧਾਰੇ ਤਾਂ ਮੰਗਦੇ ਨੇ ਵੀ ਕੁੜੀਆਂ ਵਿੱਚੋਂ ਹਿੱਸਾ ਮੰਗਦੇ, ਬਟ ਕੁੜੀਆਂ ਕੁਛ ਨਹੀਂ ਮੰਗਦੀਆਂ, ਕੁੜੀਆਂ ਸਿਰਫ ਆਪਣੇ ਪੇਕਿਆਂ ਦੀ ਸੁੱਖ ਮੰਗਦੀਆਂ ਨੇ।
ਜੀ, ਬਿਲਕੁਲ।
ਤਾਂ ਮੈਂ ਇਹੀ ਸਾਰਿਆਂ ਨੂੰ ਸੁਨੇਹਾ ਦੇਵਾਂਗੀ ਵੀ ਇਸੇ ਤਰ੍ਹਾਂ ਧੀਆਂ ਕੁਛ ਨਹੀਂ ਮੰਗਦੀਆਂ, ਧੀਆਂ ਨੂੰ ਨਾ ਹੀ ਕੁੱਖਾਂ ਦੇ ਵਿੱਚ ਮਾਰੋ, ਨਾ ਹੀ ਧੀਆਂ ਨੂੰ ਵਿਸਾਰੋ।
ਹੂੰ
ਅਤੇ ਧੀਆਂ ਤਾਂ ਤਾਂ ਹੀ ਧੀਆਂ, ਕਹਿੰਦੇ ਨੇ ਜਿਸ ਘਰ ਲੱਗੀਆਂ, ਜਿਸ ਘਰ ਜੰਮੀਆਂ ਧੀਆਂ ਵੇ ਬਾਬਲਾ, ਉਸ ਖੇੜੇ ਲੱਗਦੀਆਂ ਤੀਆਂ ਵੇ ਬਾਬਲਾ। ਤਾਂ ਇੰਨਾ ਹੀ ਕਹਿੰਦੀ ਹੋਈ ਮੈਂ ਆਪਣੇ ਪੇਕੇ ਪਿੰਡ ਦਾ, ਪੇਕੇ ਪਿੰਡ ਜੀਦੇ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦੀ ਹਾਂ।
thank you.
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਮੇਰੇ ਵੀਰ ਬੈਠੇ ਆ, ਉਹਨਾਂ ਨੂੰ ਵੀ ਮੈਂ ਇਹੀ ਕਹੂੰਗੀ ਵੀ ਕਦੇ ਵੀ ਧੀਆਂ ਨੂੰ ਨਾ ਵਿਸਾਰੋ, ਧੀਆਂ ਦੇ ਨਾਲ ਹਮੇਸ਼ਾ ਉਸੇ ਤਰ੍ਹਾਂ ਮਿਲਦੇ ਰਹੋ ਤਾਂ ਕਿ ਧੀਆਂ ਵੀ ਖੁਸ਼ ਰਹਿਣ ਅਤੇ ਸਾਰਾ ਖੇੜਾ ਖੁਸ਼ ਰ ਖੁਸ਼ ਰਹੇ।
ਠੀਕ ਹੈ, ਸ਼ੁਕਰੀਆ ਜੀ, ਮਿਹਰਬਾਨੀ।
ਸ਼ੁਕਰੀਆ, ਧੰਨਵਾਦ।
ਦਰਸ਼ਕੋ, ਇੱਦਾਂ ਤੁਸੀਂ ਵੇਖਿਆ ਕਿ ਪਿੰਡ ਜੀਦਾ ਦੇ ਵਿੱਚ ਜਿਹੜਾ ਇਹ ਤੀਆਂ ਦਾ ਮੇਲਾ ਆਯੋਜਿਤ ਕੀਤਾ ਗਿਆ, ਤਾਂ ਸਾਡੇ ਨਾਲ ਜਿਹੜੀਆਂ ਪਿੰਡ ਦੀਆਂ ਸੂਝਵਾਨ ਔਰਤਾਂ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਇੱਕ ਭਰੋਸਾ ਵੀ ਦਿਵਾਇਆ ਕਿ ਹਰ ਸਾਲ ਅਸੀਂ ਇਸ ਤੀਆਂ ਦਾ ਜਿਹੜਾ ਮੇਲਾ ਆਯੋਜਿਤ ਕਰਦੇ ਰਵਾਂਗੇ। ਕੈਮਰਾਮੈਨ ਹਰਚਰਨ ਸਿੰਘ ਦੇ ਨਾਲ ਰਾਜੂ ਸ਼ਰਮਾ।
ਆੜੂ ਆੜੂ ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ ਭੂਆ ਐਸ਼ ਕਰੇ। ਸੱਸ ਨੱਚੀਏ, ਖੁੱਲੇ ਕਰ ਲੋ, ਖੁੱਲਾ ਵੇੜਾ।
ਤੇਲੇ ਦੀ ਮੈਰੂ ਪੰਜਾਈ, ਤੇਲੇ ਦੀ ਮੈਰੂ ਪੰਜਾਈ, ਉਹ ਵੀ ਚੜ ਗਈ ਛੱਤੇ।
ਵੇਖੋ ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਵੱਟੇ।
ਸੱਸਾਂ ਹੁੰਦੀਆਂ ਨਾਲੇ ਹੁੰਦੀਆਂ ਮਾਵਾਂ, ਨਾਲੇ ਸੱਸਾਂ ਪੁੱਤ
ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਤਾਵੇ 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 ਲੁਧਿਆਣਾ ਸਟੇਸ਼ਨ ਤੇ ਮੇਰਾ ਵੀਰਾ ਘਰ ਚਲਾਵੇ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ। ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ।
ਗੋਡੇ ਗੋਡੇ ਖਾਵੇ ਵੀਰ ਗੱਲਾਂ ਕਰਾਂਗੇ
ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ। ਕੌਣ ਵੀਰ ਇਕੱਠੀਆਂ ਕਰੇ ਕਦੋਂ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ ਕਦੋਂ ਚੰਦਰੀ ਵਿਛੋੜੇ ਪਾਵੇ।
ਵੀਰਾ ਵੀਰ ਵਾਲਿਆ, ਸੁਣ ਵੇ ਵੀਰਾ ਵੀਰ ਵਾਲਿਆ, ਐਤਵਾਰ ਸੁਲਤਾਨ ਵੇ ਵਧੀਆ ਦੁੱਧ ਦੀ ਖੀਰ ਬਣਾ ਕੇ, ਵੇ ਵਧੀਆ ਦੁੱਧ ਦੀ ਖੀਰ ਬਣਾ ਕੇ ਵਿਰਸਾ ਵੀ ਮੈਂ ਪਾਵਾਂ ਰੋਟੀ ਖਾ ਵੀਰਾ,
ਮੈਂ ਥਾਲੀ ਬਣ ਜਾਵਾਂ ਰੋਟੀ ਖਾ ਵੀਰਾ, ਮੈਂ ਥਾਲੀ ਬਣ ਜਾਵਾਂ ਰੋਟੀ ਖਾ ਵੀਰਾ, ਮੈਂ ਥਾਲੀ ਬਣ ਜਾਵਾਂ ਰੋਟੀ ਖਾ ਵੀਰਾ, ਮੈਂ ਥਾਲੀ ਬਣ
ਕਰ ਲੈਂਦੀ ਮੈਂ ਤਾਂ ਕੋਲੇ ਕੋਲੇ ਖੇਤੀ ਇਹਨਾਂ ਦੇ ਲੈ ਆਈ ਆ ਤੁਹਾਡਾ ਕਰਾਉਣੀ।
ਬਾਜੀ ਕਿਉਂ ਨੀ ਵੇਖਦਾ, ਟੱਕੇ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ, ਟੱਕੇ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ, ਟੱਕੇ ਪੈਂਦੀ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਵੇਖਦਾ, ਤੂੰ ਮੇਰੀ ਬਾਜੀ।
ਕੜੇ ਕੜੇ ਤੇ ਮੱਕੀ ਮੇਰੇ ਜ਼ਾਲਮਾ ਦਿਲ ਵਿੱਚ ਰੱਖਦਾ ਏ ਠੱਗੀ ਮੇਰੇ ਜ਼ਾਲਮਾ, ਦਿਲ ਵਿੱਚ ਰੱਖਦਾ ਏ ਠੱਗੀ ਮੇਰੇ ਜ਼ਾਲਮਾ, ਦਿਲ ਵਿੱਚ ਰੱਖਦਾ ਏ ਠੱਗੀ ਮੇਰੇ
ਹਾਂ, ਕਿਹੜੀ?
ਵਰਗਾ ਢੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਢੋਲ ਸੀ ਵੇ ਜ਼ਾਲਮਾ, ਵੰਝਲੀ ਆ ਨੀ ਸੁਨੱਖੀਏ ਨੂੰ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰ ਸੱਸ ਨੱਚੀਏ।
ਜੰਮੀਆਂ ਤੀਆਂ ਵੇ ਬਾਬਲਾ, ਉਸ ਕਿਹੜੇ ਲੱਗਦੀਆਂ ਤੀਆਂ
ਵੇ ਬਾਬਲਾ, ਉਸ ਘਰ ਲੱਗਦੀਆਂ ਤੀਆਂ ਵੇ ਬਾਬਲਾ,
ਦੋ ਦੋ ਘਰ ਜੋੜਦੀਆਂ ਤੀਆਂ
ਵੇ ਬਾਬਲਾ, ਦੋ ਦੋ ਘਰ ਜੋੜਦੀਆਂ ਤੀਆਂ ਵੇ ਬਾਬਲਾ।
ਥੜਿਆਂ ਬਾਝ ਨਾ ਪਿੱਪਲ ਸੌਂਦੇ, ਥੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਵਾਂਗ ਕਲਾਈਆਂ ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ,
ਬਣ ਕੇ ਵੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਵੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਵੇਲਣਾ ਆਈਆਂ ਸੂਬੇਦਾਰਨੀਆਂ।
ਮਾਵਾਂ ਧੀਆਂ ਕੱਤਣ ਲੱਗੀਆਂ, ਮਾਵਾਂ ਧੀਆਂ ਕੱਤਣ ਲੱਗੀਆਂ, ਗੁੱਡੀ ਨਾਲ ਗੁੱਡੀ ਜੋੜ ਕੇ, ਹੁਣ ਕਿਉਂ ਮਾਏ ਰੋਨੀਆਂ
ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ,
ਕਿਵੇਂ ਸੀਗੀ, ਕਿਵੇਂ ਸੀ?
ਵਿੱਚ ਵੇੜੇ ਤੁੰਬਾ ਵੱਜਦਾ ਜ਼ਾਲਮਾ, ਵਿੱਚ ਵੇੜੇ ਤੁੰਬਾ ਵੱਜਦਾ ਜ਼ਾਲਮਾ। ਤੂੰ ਮੇਰੀ ਕੱਟੀ ਪਈ ਲਾ ਦੇ ਤੇਲੀਆ ਤਾੜਾ ਵੇ, ਤੂੰ ਮੇਰੀ ਕੱਟੀ ਪਈ ਲਾ ਦੇ ਤੇਲੀਆ ਤਾੜਾ ਵੇ, ਤੂੰ ਮੇਰੀ ਕੱਟੀ ਪਈ ਲਾ ਦੇ ਤੇਲੀਆ ਤਾੜਾ ਵੇ, ਤੂੰ ਮੇਰੀ ਕੱਟੀ ਪਈ ਲਾ ਦੇ ਤੇਲੀਆ ਤਾੜਾ ਵੇ, ਤੂੰ ਮੇਰੀ ਕੱਟੀ ਪਈ ਲਾ ਦੇ ਤੇਲੀਆ ਤਾੜਾ ਵੇ, ਤੂੰ ਮੇਰੀ ਕੱਟੀ ਪਈ ਲਾ ਦੇ ਤੇਲੀਆ ਤਾੜਾ।
ਤੇਰੇ ਨਾਲ ਲੱਗਾ, ਚੁੱਕ ਚੁੱਕ ਤੇਰੇ ਨਾਲ
ਉਹ ਪਈਏ ਹਾਂ ਸ਼ਾਨਾ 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 ਭਾਬੀ ਵੱਲੋਂ ਜਿਹੜੀ ਕਰੀਬੀ ਨਹੀਂ, ਉਹ ਨਹੀਂ ਹੋਇਆ, ਉਹ ਵੀ ਪਾਉਣਾ ਅੱਗੇ ਤੋਂ ਹੋਇਆ। ਉਹ ਭੈਣੇ, ਉਹ ਵੀਡੀਓ ਚ ਹੋਇਆ ਪਰ
ਮਾਰੀ ਨੱਚਣਾ ਤਾਂ ਹੁਣ ਨੱਚ ਲੈ, ਜਾ ਕੇ ਨਾ ਚੁੱਲ੍ਹੇ ਚੁੱਲ੍ਹੇ ਤੋਂ ਮਾਰੀ।
ਹਨਾ। ਕਿੱਥੇ ਕਿੱਥੇ ਤੱਕ? ਨਹੀਂ, ਇਹਨੂੰ ਘੱਟ ਨਹੀਂ। ਇਹ ਇੱਕ ਇਹਨਾਂ ਦਾ ਕੰਮ ਉਹ ਨਾ ਬਦਲਣਾ, ਉਹ ਚੱਲਦਾ ਰਹੇ। ਆਪਣਾ ਮਾੜਾ ਮੋਟਾ ਅੱਡ ਕਰ ਲਓ ਕੈਮਰਾ।
ਤੇਰੀ ਮੁੰਡਾ ਪੀਂਘ ਦਾ ਹੁਲਾਰਾ, ਝੂਟ ਦਾ ਸਈਓ ਨੀ ਮੁੰਡਾ ਪੀਂਘ ਦਾ ਹੁਲਾਰਾ, ਝੂਟ ਦਾ ਸਈਓ ਨੀ ਮੁੰਡਾ ਪੀਂਘ ਦਾ ਹੁਲਾਰਾ।
ਉਹ ਇੱਕ ਕੁੜੀ ਇੱਕ ਹੋਰ ਲਿਆ ਕੇ ਨਾ, ਹੋਰ ਬਣਾ ਕੇ ਇੱਕ ਹੋਰ ਇਹਨਾਂ ਨੂੰ ਇਹਨਾਂ ਚੱਲੀ ਜਾਣਗੇ
ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ,
ਆ ਮਾਈਕ ਲੈ ਲਓ। ਹਾਂ, ਬਸ ਨਹੀਂ, ਦੋ ਹੀ ਚਾਹੀਦੀਆਂ, ਬਸ ਬਾਹਲੀਆਂ ਨਹੀਂ। ਦੋ ਹੀ ਲੈ ਲਓ ਬਸ, ਕੋਈ ਲੈ ਲਓ, ਇੱਕ ਹੋਰ ਲੈ ਲਓ।
ਇੱਕ ਜਣੀ ਨੂੰ ਹੋਰ ਲੈ ਲਓ, ਇੱਕ ਕੁੜੀ ਨੂੰ ਹੋਰ ਲੈ ਲਓ ਜਾਂ ਕੁੜੀ ਤਾਂ।